ਅਸਲਾਮ ਵਾਲੇਕੁਮ ਦੋਸਤੋ,
ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਨੇ ਆ ਸਾਰੇ ਦੋਸਤ ਵੀਰ ਭਰਾ ਠੀਕ ਠਾਕ ਹੋਣਗੇ। ਜ਼ਿਕਰੀਆ ਅੱਜ ਬਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੀ ਨਾ ਇੱਕ ਵੀਡੀਓ ਦੇਖਣ ਲੱਗੇ ਆ, ਜਿਹਦੇ ਵਿੱਚ ਉਹ ਨਾ ਇੱਕ ਬੜੇ ਅਹਿਮ ਮੁੱਦੇ ਤੇ ਗੱਲ ਕਰ ਰਹੇ ਨੇ ਤੇ ਉਹ ਲੋਕਾਂ ਦਾ ਉਸ ਪਾਸੇ ਧਿਆਨ ਹੀ ਨਹੀਂ ਜਾਂਦਾ ਕਿ ਯਾਰ ਇਹ ਚੀਜ਼ ਵੀ ਮਜ਼ਹਬ ਦੇ ਵਿੱਚ ਜ਼ਰੂਰੀ ਹੈ, ਇਹਦੇ ਤੇ ਵੀ ਕੁਛ ਨਾ ਕੁਛ ਹੋਣਾ ਚਾਹੀਦਾ, ਹਾਂਜੀ, ਕੰਮ ਹੋਣਾ ਚਾਹੀਦਾ।
ਉਹਦੇ ਤੇ ਵੀ ਕੰਮ ਹੋਣਾ ਚਾਹੀਦਾ।
ਤੇ ਆਪਾਂ ਹੁਣ ਵੀਡੀਓ ਦੇਖਦੇ ਹਾਂ ਕਿ ਉਹ ਕਿਸ ਬਾਰੇ ਗੱਲ ਕਰ।
ਜਿਹੜਾ ਗ੍ਰੰਥੀ ਦੀ ਡਿਊਟੀ ਕਰਦਾ, ਤੁਹਾਡੇ 'ਚ ਕੋਈ ਬੈਠਾ ਅੱਗੇ ਅਗਲਿਆਂ 'ਚ ਕਰਦਾ ਕਰਦਾ ਸੀ? ਆਈ ਮਾੜਾ ਜਿਹਾ ਖੜਾ ਹੋ, ਆ ਲਾਗੇ ਨੂੰ ਆ ਜਾ ਇੱਥੇ। ਕੈਮਰਾ ਇਹਦੇ ਤੇ ਵੀ ਰੱਖਿਓ, ਮੇਰੇ ਤੇ ਤੇ ਹੈ ਹੀ ਹੈ, ਪਿੱਛੇ ਵਾਲਾ ਕੈਮਰਾ ਇਹਦੇ ਤੇ ਮਾਰਿਓ। ਆ ਮਾਈਕ ਫੜਾਈ ਜਰਾ ਇਹਨੂੰ, ਆ ਮਾਈਕ ਦੇ ਫੜਾ ਦੇ ਮਾਈਕ। ਅੱਛਾ, ਉੱਥੋਂ ਦੇ ਦੇ, ਆ ਦੇ ਦੇ, ਆ
ਅੱਛਾ, ਉਹ ਉੱਥੋਂ ਇੱਕ ਥੱਲੇ ਆਵਾਮ ਦੇ
ਹਾਂਜੀ, ਉਹਨੇ
ਮਾਈਕ ਢੋਲਕ ਵਾਲਾ ਇੱਕ ਚਲਾ।
ਵਿੱਚੋਂ ਇੱਕ ਗ੍ਰੰਥੀ ਉਹਦੇ ਨਾਲ।
ਹਾਂਜੀ ਕੁਛ ਚੀਜ਼ ਸਾਬਤ ਕਰਨ ਲੱਗੇ।
ਆ ਸੁਣਿਓ ਜਰਾ, ਅਬ ਗੱਲ ਸੁਣਿਓ ਮੇਰੀ ਧਿਆਨ ਨਾਲ, ਸਮਝਣੀ ਹੈ। ਸੁਣਿਓ, ਵੀਰ ਨੇ ਗ੍ਰੰਥੀ ਦੀ ਡਿਊਟੀ ਕੀਤੀ ਹੈ, ਸੁਣੋ ਧਿਆਨ ਨਾਲ, ਕੈਮਰਾ ਇੱਧਰ ਸੁਣੋ। ਹੁਣ ਮੇਰੀ ਗੱਲ ਵੱਲ ਧਿਆਨ ਦਿਓ। ਮਾਈਕ ਚੱਲਦਾ? ਚੈੱਕ ਕਰ, ਚੱਲਦਾ ਨਾ?
ਵਾਹਿਗੁਰੂ।
ਅੱਛਾ, ਹੁਣ ਸੁਣਿਓ ਬਈ ਸਿੰਘੋ, ਧਿਆਨ ਨਾਲ ਸੁਣਿਓ। ਇਹ ਸਿੰਘ ਨੇ, ਹਾਂ ਵੀ ਤੂੰ ਮੈਨੂੰ ਇੱਧਰ ਮੇਰੇ ਵੱਲ ਦੱਸ ਵੀ ਜਿੱਥੇ ਡਿਊਟੀ ਕਰਦਾ ਸੀ ਗੁਰਦੁਆਰਾ ਸਾਹਿਬ ਦੇ ਵਿੱਚ, ਹੱਥ ਕਿਹਨੂੰ ਲਾਉਂਦਾ ਸੀ ਸਵੇਰੇ ਸ਼ਾਮ?
ਗੁਰੂ ਗ੍ਰੰਥ ਸਾਹਿਬ ਜੀ।
ਗੁਰੂ ਗ੍ਰੰਥ ਸਾਹਿਬ ਨੂੰ।
ਗੁਰੂ ਗ੍ਰੰਥ।
ਸਾਰੇ ਗ੍ਰੰਥੀ ਹੱਥ ਕਿਹਨੂੰ ਲਾਉਂਦੇ ਆ ਜੀ? ਠੀਕ ਹੈ। ਸਵੇਰੇ ਵੀ ਤੇ ਸ਼ਾਮ ਵੀ ਹੱਥ ਲਾਉਂਦਾ ਸੀ ਗੁਰੂ ਗ੍ਰੰਥ ਸਾਹਿਬ।
ਹਾਂਜੀ,
ਅੱਛਾ, ਸੀਸ ਤੇ ਕਿਹਨੂੰ ਚੁੱਕਦਾ ਸੀ?
ਗੁਰੂ ਗ੍ਰੰਥ ਸਾਹਿਬ ਜੀ।
ਹਾਂ, ਤੇ ਸਵੇਰੇ ਨਿਤਨੇਮ ਕਿਹਦੀ ਹਜ਼ੂਰੀ 'ਚ ਬਹਿ ਕੇ ਕਰਦਾ ਸੀ?
ਗੁਰੂ ਗ੍ਰੰਥ ਸਾਹਿਬ ਜੀ।
ਤੇ ਸ਼ਾਮ ਨੂੰ ਰਹਿਰਾਸ ਉਹ ਕਿਹਦੀ ਹਜ਼ੂਰੀ 'ਚ ਪੜ੍ਹ ਕੇ?
ਗੁਰੂ ਗ੍ਰੰਥ ਸਾਹਿਬ ਜੀ।
ਗੁਰੂ ਗ੍ਰੰਥ ਸਾਹਿਬ। ਸਾਰੀ ਸੇਵਾ ਕਾਹਦੀ ਕਰਦਾ ਸੀ?
ਗੁਰੂ ਗ੍ਰੰਥ ਸਾਹਿਬ ਜੀ।
ਤੇ ਤਨਖਾਹ ਕਿੰਨੀ ਦਿੰਦੇ ਹੋਣਗੇ ਗੁਰਦੁਆਰੇ ਵਾਲੇ?
ਛੇ ਜਾਂ ਸੱਤ ਹਜ਼ਾਰ।
ਛੇ ਜਾਂ ਛੇ ਜਾਂ ਸੱਤ ਹਜ਼ਾਰ।
ਸੱਤ ਹਜ਼ਾਰ।
ਆ ਸੁਣੋ ਧਿਆਨ ਨਾਲ, ਹੁਣ ਮੇਰੀ ਗੱਲ ਧਿਆਨ ਨਾਲ ਸਮਝਿਓ। ਜਿੰਨੇ ਗ੍ਰੰਥੀ ਹੈ ਛੇ ਜਾਂ ਸੱਤ ਹਜ਼ਾਰ ਦਿੰਦੇ ਹੋਣਗੇ। ਇਸੇ ਵੀਰ ਦੀ ਡਿਊਟੀ ਕਿਸੇ ਵੱਡੇ ਇਤਿਹਾਸਕ ਸਥਾਨ ਤੇ ਸਿਫਾਰਸ਼ ਪਾ ਕੇ ਲੱਗ ਜਾਏ, ਸਿੱਧਾ ਫੋਨ ਜਾਵੇ ਵੱਡੇ ਲੀਡਰ ਦਾ ਵੀ ਇਸੇ ਨੌਜਵਾਨ ਨੂੰ ਹੈੱਡ ਗ੍ਰੰਥੀ ਬਣਾਉਣਾ, ਅਨੰਦਪੁਰ ਸਾਹਿਬ ਦਾ, ਅੰਮ੍ਰਿਤਸਰ Darbar ਸਾਹਿਬ ਦਾ, ਦਮਦਮਾ ਸਾਹਿਬ ਦਾ, ਹਜੂਰ ਸਾਹਿਬ ਦਾ। ਤੇ ਇਹ ਸਿੰਘ ਜਿਹੜਾ ਆ ਸਿੰਘ ਇੱਥੇ ਖੜਾ ਹੈ, ਜਿਹੜਾ ਕਹਿੰਦਾ ਪੰਜ ਛੇ ਹਜ਼ਾਰ ਰੁਪਈਆ ਤਨਖਾਹ ਮਿਲਦੀ ਰਹੀ, ਹੱਥ ਗੁਰੂ ਗ੍ਰੰਥ ਸਾਹਿਬ ਨੂੰ ਲਾਉਂਦਾ ਰਿਹਾ, ਸੇਵਾ ਗੁਰੂ ਗ੍ਰੰਥ ਸਾਹਿਬ ਦੀ ਕਰਦਾ ਰਿਹਾ, ਪਰ ਇਹ ਜੇ ਕਵੇ ਕਿ ਮੈਂ ਕਿਸੇ ਦੇ ਘਰੇ ਵਿਆਹ ਹੋਵੇ ਤੇ ਇਹ ਹੋਵੇ ਹੈੱਡ ਰਾਗੀ, ਹੈੱਡ ਗ੍ਰੰਥੀ, ਹੈੱਡ ਗ੍ਰੰਥੀ Darbar ਸਾਹਿਬ, ਇਹੀ ਸਿੰਘ ਹੈੱਡ ਗ੍ਰੰਥੀ ਸ਼੍ਰੀ Darbar ਸਾਹਿਬ, ਤੇ ਇਹ ਕਵੇ ਇਕਵੰਜਾ ਹਜ਼ਾਰ ਰੁਪਈਆ ਲਊਂਗਾ ਤਾਂ ਅਰਦਾਸ ਕਰਨ ਲਈ ਆਊਂਗਾ, ਤੇ ਲੋਕੀ ਪਤਾ ਕੀ ਕਹਿਣਗੇ?
Darbar ਸਾਹਿਬ,
ਕਹਿਣਗੇ ਇਕਵੰਜਾ ਹਜ਼ਾਰ ਵੀ ਲੈ ਲਿਓ ਭਾਈ ਸਾਹਿਬ, ਸਾਡੇ ਘਰੇ ਅਰਦਾਸ ਕਰਨ ਲਈ ਸਾਡੇ ਮੁੰਡੇ ਦੇ ਵਿਆਹ ਵਿੱਚ ਇੱਕ ਵਾਰੀ ਪਹੁੰਚੋ।
ਆਓ ਜ਼ਰੂਰ।
ਐਡਾ ਮਹਾਨ ਹੋ ਗਿਆ। ਪਰ ਪਹਿਲਾਂ ਹੁਣ ਮੈਨੂੰ ਦੱਸੋ, ਉੱਥੇ ਜਾ ਕੇ ਸੇਵਾ ਕਿਹਦੀ ਕਰੂਗਾ? ਦੱਸਿਓ, Darbar ਸਾਹਿਬ ਜਾ ਕੇ ਕਿਹਦੀ ਸੇਵਾ ਕਰੇਗਾ?
ਗੁਰੂ ਗ੍ਰੰਥ ਸਾਹਿਬ ਜੀ ਦੀ।
ਲੈ ਕੇ ਕਿਹਨੂੰ ਜਾਏਗਾ ਚੱਕ ਕੇ?
ਗੁਰੂ ਗ੍ਰੰਥ ਸਾਹਿਬ ਜੀ ਨੂੰ।
ਤੇ ਪ੍ਰਕਾਸ਼ ਕਿਹਦਾ ਕਰੇਗਾ?
ਗੁਰੂ ਗ੍ਰੰਥ ਸਾਹਿਬ
ਗੁਰੂ ਗ੍ਰੰਥ ਸਾਹਿਬ ਜੀ ਦਾ।
ਤੇ ਸ਼ਾਮ ਨੂੰ ਸੁਖਾ ਸੁਖਾਸਨ ਕਿਹਦਾ ਕਰੇਗਾ?
ਗੁਰੂ ਗ੍ਰੰਥ ਸਾਹਿਬ ਜੀ ਦਾ।
ਗੁਰੂ ਗ੍ਰੰਥ ਸਾਹਿਬ। ਕੀ ਇਹ ਲੋਕ ਪੁਜਾਰੀ ਢਾਂਚਾ ਇਹ ਦੱਸ ਸਕਦਾ ਵੀ ਗੁਰੂ ਗ੍ਰੰਥ ਸਾਹਿਬ ਤੇ ਗੁਰੂ ਗ੍ਰੰਥ ਸਾਹਿਬ ਵਿੱਚ ਫਰਕ ਹੈ? ਬੋਲੋ ਜੀ।
ਅਸਲ ਗੱਲ ਹੈ।
ਇਹਨਾਂ 'ਚ ਇੰਨੀ ਹਿੰਮਤ ਹੈ ਇਹ ਗੱਲ ਕਹਿਣ ਦੀ? ਇਹ ਕਹਿ ਦੇਣਗੇ ਵੀ ਪਿੰਡ ਵਾਲੇ ਗੁਰੂ ਗ੍ਰੰਥ ਸਾਹਿਬ ਵਿੱਚ ਜੇ ਸ਼ਕਤੀ ਹੈ ਤੇ ਇਹਦੇ 'ਚ ਘੱਟ ਹੈ? ਦੱਸੋ,
ਹੂੰ
ਬੋਲੋ ਜੀ, ਕੋਈ ਇੰਨੀ ਹਿੰਮਤ ਹੈ ਕਿਸੇ ਦੀ?
ਨਹੀਂ ਕਹਿ ਸਕਦੇ।
ਨਹੀਂ ਕਹਿ ਸਕਦੇ। ਪਿੰਡ ਵਾਲੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪਾਵਰ ਘੱਟ ਹੈ, ਸ਼ਕਤੀ ਘੱਟ ਹੈ। ਪਰ ਕਮਾਲ ਦੀ ਗੱਲ ਇਹ ਹੈ, ਇੱਥੇ ਗੁਰੂ ਗ੍ਰੰਥ ਸਾਹਿਬ ਨੂੰ ਤੂੰ ਹੱਥ ਲਾ, ਕੋਈ ਫਰਕ ਨਹੀਂ। ਕਹਿਣਗੇ ਆਮ ਬੰਦਾ ਯਾਰ, ਪਿੰਡ ਦਾ ਗ੍ਰੰਥੀ ਹੈ, ਪਰ ਹੱਥ ਕਿਹਨੂੰ ਲਾਉਂਦਾ? ਗੁਰੂ ਗ੍ਰੰਥ ਸਾਹਿਬ ਨੂੰ। ਸੇਵਾ ਕਰਦਾ ਗੁਰੂ ਗ੍ਰੰਥ ਸਾਹਿਬ ਦੀ। ਇਹ ਕਹਿੰਦੇ ਆ ਗੁਰੂ ਗ੍ਰੰਥ ਸਾਹਿਬ ਦੀ ਕਰਦਾ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਇੱਥੇ ਆ ਕੇ ਕਰ ਤੇ ਕਰ ਫੇਰ ਵੀ ਗੁਰੂ ਗ੍ਰੰਥ ਸਾਹਿਬ ਦੀ। ਹੁਣ ਤੂੰ ਬਣ ਗਿਆ ਮਹਾਨ। ਇਹਦਾ ਮਤਲਬ ਜਗ੍ਹਾ ਵੱਡੀ ਹੈ ਕਿ ਗੁਰੂ ਗ੍ਰੰਥ ਸਾਹਿਬ?
ਸਾਹਿਬ
ਬੋਲੋ ਗੱਜ ਕੇ, ਜਗ੍ਹਾ ਵੱਡੀ ਬਣਾਤੀ।
ਜਗ੍ਹਾ ਵੱਡੀ ਬਣਾ
ਉਸ ਥਾਂ ਤੇ ਕਰੇਗਾ ਸੇਵਾ ਤਾਂ ਮਹਾਨ ਹੈ। ਉਦਾਂ ਉਦਾਂ ਤੂੰ ਗੁਰੂ ਗ੍ਰੰਥ ਸਾਹਿਬ ਨੂੰ ਰੋਜ਼ ਜੱਫਾ ਮਾਰ ਕੇ ਸੋਇਆ ਕਰ, ਭਾਵੇਂ ਅਠਾਰਾਂ ਘੰਟੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਰਹਿ, ਤੂੰ ਆਮ ਬੰਦਾ ਹੈ। ਦਸ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੇ ਰੋਜ਼ ਸੇਵਾ ਕਰਿਆ ਕਰੇ, ਤੂੰ ਆਮ ਬੰਦਾ ਹੈ। ਪਰ ਜਿੱਦਣ ਇੱਥੇ ਸੇਵਾ ਕਰੇ ਉਦਣ ਤੂੰ ਮਹਾਨ ਬਣਦਾ ਹੈ। ਇਹਦਾ ਮਤਲਬ ਵੱਡਾ ਕੀ ਹੈ, ਜਗ੍ਹਾ ਕਿ ਗੁਰੂ ਗ੍ਰੰਥ ਸਾਹਿਬ ਜੀ? ਜਗ੍ਹਾ, ਥਾਂ। ਪਰ ਜੇ ਗੁਰੂ ਗ੍ਰੰਥ ਸਾਹਿਬ ਇੱਕੋ ਹੀ ਹੈ ਤੇ ਮੈਨੂੰ ਜਵਾਬ ਦਿਓ, ਫਿਰ ਪਿੰਡਾਂ ਵਾਲੇ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਹੋਏਗਾ ਕਿ ਨਹੀਂ ਹੋਏਗਾ?
ਹੋਏਗਾ।
ਤੇ ਹਰ ਗ੍ਰੰਥ ਜਿਹੜਾ ਵੀ ਬਾਣੀ ਪੜ੍ਹੇਗਾ, ਭੈਣ ਪੜ੍ਹੇ, ਵੀਰ ਪੜ੍ਹੇ, ਜਿਹੜਾ ਵੀ ਬਾਣੀ ਪੜ੍ਹੇ, ਉਹ ਹਰ ਕੋਈ ਵੱਡਾ ਹੋਇਆ ਕਿ ਨਾ ਹੋਇਆ? ਹਰ ਕੋਈ ਵੱਡਾ ਹੋਏਗਾ। ਪਰ ਇੱਥੇ ਇਦਾਂ ਦਾ ਸਿਸਟਮ ਨਹੀਂ।
ਇੱਥੇ ਇਹ ਕੁਛ ਨਹੀਂ, ਇੱਥੇ ਢਾਂਚਾ ਬਣਾਇਆ ਗਿਆ, ਇੱਥੇ ਇੱਕ ਸਿਸਟਮ ਖੜਾ ਕੀਤਾ ਗਿਆ। ਸੇਵਾ ਵੀ ਗੁਰੂ ਗ੍ਰੰਥ ਸਾਹਿਬ ਦੀ ਕਰਦਾ। ਇੱਥੇ ਸੁਣੋ ਜੀ, ਇੱਥੇ ਅੰਗਰੇਜ਼ ਸਿੰਘ ਕੀਰਤਨ ਕਰਦਾ, ਆਮ ਕੀਰਤਨੀਆ ਹੈ, ਇਹਦੀ ਡਿਊਟੀ ਲੱਗ ਜੀ, ਫਿਰ ਇਹ ਬੰਦਾ ਇਕਵੰਜਾ ਹਜ਼ਾਰ ਵੀ ਪ੍ਰੋਗਰਾਮ ਦਾ ਮੰਗੇਗਾ, ਲੋਕੀ ਦੇਣਗੇ। ਹੁਣ ਕੀ ਕਰਦਾ? ਪਹਿਲਾਂ ਕੀ ਕਰਦਾ ਸੀ? ਕੀਰਤਨ ਗੱਜ ਕੇ। ਪਹਿਲਾਂ ਕੀ ਕਰਦਾ ਸੀ?
ਕੀਰਤਨ।
ਤੇ ਹੁਣ ਕੀ ਕਰਦਾ ਹੈ?
ਕੀਰਤਨ।
ਤੇ ਪਰ ਹੁਣ ਕਿੱਡਾ ਮਹਾਨ ਹੋ ਗਿਆ, ਕਹਿੰਦੇ ਹੁਣ ਤੈਨੂੰ ਪੰਜਾਹ ਹਜ਼ਾਰ ਵੀ ਦੇਣ ਨੂੰ ਤਿਆਰ ਆ।
ਕੀਰਤਨ।
ਅੱਗੇ ਕੋਈ ਪੰਜ ਹਜ਼ਾਰ ਚ ਨਹੀਂ ਸੀ ਲੈ ਕੇ ਜਾਂਦਾ। ਕਿੰਨਾ ਫਰਕ ਪੈ ਗਿਆ। ਹੋਰ ਦੱਸੋ ਜੀ, ਆਮ ਗ੍ਰੰਥੀ ਸੀ, ਥਾਂ ਤੇ ਜਾ ਕੇ, ਇੱਕ ਜਗ੍ਹਾ ਤੇ ਜਾ ਕੇ ਇੱਕ ਗ੍ਰੰਥੀ ਮਹਾਨ ਬਣ ਗਿਆ। ਕੀਰਤਨ ਕਰਦਾ ਸੀ, ਉਹ ਜਗ੍ਹਾ ਤੇ ਜਾ ਕੇ ਕੀਰਤਨੀਆ ਬੜਾ ਮਹਾਨ ਬਣ ਗਿਆ। ਕਮਾਲ ਦੀ ਗੱਲ ਹੈ, ਗੁਰੂ ਗ੍ਰੰਥ ਸਾਹਿਬ ਇੱਧਰ ਕਮਰਿਆਂ 'ਚ ਪ੍ਰਕਾਸ਼ ਪਏ ਨੇ, ਕੋਈ ਮੱਥਾ ਨਹੀਂ ਟੇਕਦਾ। ਜਿੱਦਣ ਉਸ ਜਗ੍ਹਾ ਤੇ ਗੁਰੂ ਗ੍ਰੰਥ ਸਾਹਿਬ ਗਿਆ, ਉਹ ਵੀ ਕਿੱਡਾ ਮਹਾਨ ਬਣ ਗਿਆ। ਇਸ ਸਿੰਘ ਨੂੰ ਕਹਿਣ, ਇਸੇ ਸਿੰਘ ਨੂੰ ਕਹਿਣ ਵੀ ਗੁਰੂ ਗ੍ਰੰਥ ਸਾਹਿਬ ਨੂੰ ਚੱਕ ਕੇ ਪਿੰਡ 'ਚ ਰੱਖਦਾ ਤੇ ਕੋਈ ਗੱਲ ਨਹੀਂ, ਇਹੀ ਗੁਰੂ ਗ੍ਰੰਥ ਸਾਹਿਬ ਨੂੰ ਲੈ ਆ, ਨਾਲੇ ਤੂੰ ਵੀ ਬੜਾ ਮਹਾਨ ਹੋ ਜਾਏਗਾ, ਨਾਲੇ ਗੁਰੂ ਗ੍ਰੰਥ ਸਾਹਿਬ ਵੀ ਮਹਾਨ ਹੋ ਜਾਣਗੇ। ਸਮਝ ਆਉਂਦੀ ਹੈ ਵੀ ਢਾਂਚਾ ਕੀ ਹੈ?
ਕਈ ਥਾਵਾਂ ਤੇ ਦੋ ਦੋ ਤਿੰਨ ਤਿੰਨ ਹਜ਼ਾਰ ਰੁਪਈਆ ਹੀ ਤਨਖਾਹ ਦਿੱਤੀ ਜਾਂਦੀ।
ਉਹ
ਜ਼ਿਕਰੀਆ, ਇਹ ਬਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਨਾ ਇੱਕ ਬੜੇ ਅਹਿਮ ਮੁੱਦੇ ਤੇ ਗੱਲ ਕਰ ਰਹੇ ਸੀ। ਅਗਰ ਵੇਖਿਆ ਜਾਵੇ ਤੇ ਮਜ਼ਹਬ ਦੇ ਹਿਸਾਬ ਨਾਲ ਤੇ ਉਹ ਇਹ ਸੀ ਕਿ ਜਿਹੜੇ ਗ੍ਰੰਥੀ ਜਗ੍ਹਾ ਦੀ ਵੈਲਿਊ ਹੈ ਜਾਂ ਗ੍ਰੰਥ ਦੀ ਵੈਲਿਊ ਹੈ। ਜਿਸ ਤਰ੍ਹਾਂ ਆਪਾਂ ਕਹਿੰਦੇ ਕਿ ਕੁਰਾਨ ਪਾਕ ਪੜ੍ਹਨ ਵਾਲਾ ਇੱਕ ਹਾਫਿਜ਼ ਹੈ ਤੇ ਇੱਕ ਕੁਰਾਨ ਪਾਕ ਬਾਦਸ਼ਾਹੀ ਮਸਜਿਦ 'ਚ ਪੜ੍ਹਨ ਵਾਲਾ ਹਾਫਿਜ਼ ਹੈ, ਤੇ ਜਿਹੜਾ ਆਮ ਮੁਹੱਲੇ 'ਚ ਤਰਾਵੀਆਂ ਪੜ੍ਹਾਉਂਦਾ ਜਾਂ ਹਾਫਿਜ਼ ਹੈ, ਉਹਨੂੰ ਪੰਜ ਹਜ਼ਾਰ ਮਿਲਦਾ ਤੇ
ਉਹ ਆਪਣੇ ਵੀ ਇੱਧਰ ਇਹੋ ਹੀ ਹਿਸਾਬ ਹੈ, ਯਾਨੀ ਕਿ ਹੁਣ ਜਿਵੇਂ ਫੈਸਲ ਮਸਜਿਦ ਦਾ ਜਿਹੜਾ ਹੈ ਵੇ ਮੌਲਵੀ ਜਾਂ ਹਾਫਿਜ਼, ਉਹ ਅਗਰ ਕੀਰਤ ਕਰਨ ਜਾਂ ਤਲਾਵਤ ਕਰਨ ਆਇਆ ਤੇ ਉਹ ਉਹ ਜ਼ਿਆਦਾ ਪੈਸੇ ਲਏਗਾ।
ਹਾਂਜੀ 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 ਹੂੰ
ਠੀਕ ਹੈ, ਜਿਵੇਂ ਹੁਣ ਤੁਹਾਨੂੰ ਯਾਦ ਹੋਏਗਾ ਕਿ ਆਪਣੇ ਇਲਾਕੇ 'ਚ ਇੱਕ ਮਿਸਰ ਤੋਂ ਆਇਆ ਸੀ ਤਲਾਵਤ ਕਰਨ ਵਾਲਾ, ਉਹਨੂੰ ਇੰਨਾ ਪੈਸਾ ਦਿੱਤਾ ਗਿਆ।
ਹਾਂਜੀ। ਹਾਂਜੀ
ਠੀਕ ਹੈ, ਤੇ ਜਿਹੜਾ ਆਮ ਪਿੰਡ ਦਾ ਉਹਨੂੰ ਕੋਈ ਵੈਲਿਊ ਨਹੀਂ ਦਿੱਤੀ ਜਾਂਦੀ।
ਹਾਂਜੀ। ਬਸ ਉਹ ਇਸ ਤਰ੍ਹਾਂ ਨਾ ਕਿ ਇਹ ਇੱਕ ਨਾ ਰੂਟੀਨ ਜਿਹੀ ਬਣ ਗਈ ਕਿ ਲੋਕਾਂ ਨੇ ਨਾ ਜਗ੍ਹਾ ਨੂੰ ਵੈਲਿਊ ਦੇ ਦਿੱਤੀ, ਹਾਲਾਂਕਿ ਵੈਲਿਊ ਗ੍ਰੰਥਾਂ ਦੀ ਜਾਂ ਧਾਰਮਿਕ ਬੁੱਕਾਂ ਦੀ ਜਾਂ ਜਿਹੜਾ ਉਹ ਕੰਮ ਕਰ ਰਹੇ ਨਾ ਉਹਦੀ ਵੈਲਿਊ ਹੋਣੀ ਚਾਹੀਦੀ, ਉਹ ਹੋਣੀ ਵੀ ਉਹਦੀ ਚਾਹੀਦੀ।
ਵੈਲਿਊ ਹੁੰਦੀ ਹੈ, ਬੇਜ਼ਾਰੀ ਬਾਤ ਹੈ, ਉਹਦੀ ਵਜ੍ਹਾ ਤੋਂ ਹੀ ਵੈਲਿਊ ਹੁੰਦੀ ਹੈ।
ਹਾਂਜੀ।
ਇੱਕ ਇੱਕ ਇਨਸਾਨ ਹੈ ਉਹ।
ਫਿਰ ਦੂਸਰਾ ਉਹਨਾਂ ਨੇ ਅਸਲ ਗੱਲ ਗੱਲ ਦੇ ਵਿੱਚ ਇਹ ਗੱਲ ਕਹਿ ਗਏ ਕਿ ਵੀ ਜਿਹੜੇ ਹੈ ਗ੍ਰੰਥੀ ਨੇ ਜਾਂ ਜਿਹੜੇ ਮਤਲਬ ਕਿ ਆਮ ਜਿਹੜੇ ਲੋਕ ਨੇ, ਉਹਨਾਂ ਦੀ ਵੀ ਸੈਲਰੀਆਂ ਠੀਕ ਹੋਣੀਆਂ ਚਾਹੀਦੀਆਂ ਨੇ, ਉਹਨਾਂ ਨੂੰ ਵੀ ਪੈਸੇ ਠੀਕ। ਜਿਸ ਤਰ੍ਹਾਂ ਕਿ ਯਾਰ ਜ਼ਿਕਰੀਆ, ਆਪਾਂ ਦੂਰ ਕੀ ਜਾਣਾ, ਆਪਾਂ ਪਿੰਡਾਂ ਦੇ ਮੌਲਵੀਆਂ ਦੀ ਗੱਲ ਕਰ ਲਈਏ ਤੇ ਮਤਲਬ ਕਿ ਵੱਡੀਆਂ ਮਸਜਿਦਾਂ ਦੀ, ਜਿਨ੍ਹਾਂ ਨੂੰ ਗੌਰਮੈਂਟ ਤਨਖਾਹ ਦਿੰਦੀ, ਗੌਰਮੈਂਟ ਲੱਖ ਲੱਖ ਰੁਪਈਆ ਦੀ ਤਨਖਾਹ ਦਿੰਦੀ, ਤੇ ਪਿੰਡਾਂ ਵਾਲਿਆਂ ਨੂੰ ਤੁਸੀਂ ਇਹ ਰੱਖਿਆ ਹੁੰਦਾ ਕਿ ਅੱਲਾ ਮਾਫ ਕਰੇ, ਕਹਿਣਾ ਨਹੀਂ ਚਾਹੀਦਾ ਕਿ ਉਹਨਾਂ ਨੂੰ ਡੀਲ ਕਰਦੇ ਨੇ ਜਿਵੇਂ ਕੰਮੀਆਂ ਤਰ੍ਹਾਂ, ਅੱਲਾ ਮਾਫ ਕਰੇ, ਕਹਿਣਾ ਨਹੀਂ ਚਾਹੀਦਾ।
ਹੂੰ ਦੋ ਹਜ਼ਾਰ ਤੇ ਤਿੰਨ ਹਜ਼ਾਰ ਤੇ। ਹਾਂ ਹਾਂ ਹਾਂ, ਇੰਝ ਇੰਝ
ਉਹਨੂੰ ਇਸ ਤਰ੍ਹਾਂ ਡੀਲ ਕਰਦੇ ਨੇ ਕਿ ਤੈਨੂੰ ਅਸੀਂ ਦਾਣੇ ਦਿੰਦੇ ਹਾਂ।
ਕਈਆਂ ਨੂੰ ਤਾਂ ਤਨਖਾਹ ਦਿੰਦੇ ਹੀ ਕੋਈ ਨਹੀਂ, ਕਈਆਂ ਨੂੰ ਕਹਿ ਦਿੰਦੇ ਕਿ ਤੈਨੂੰ ਕਣਕਾਂ ਤੇ ਅਸੀਂ ਦਾਣੇ ਦੇ ਦਾਂਗੇ ਤੇ ਦੂਸਰੀ ਫਸਲ ਤੇ ਤੈਨੂੰ ਨਰਮਾ ਕੋਈ ਕਪਾਹ ਥੋੜ੍ਹੀ ਬਹੁਤ ਦੇ ਦਾਂਗੇ।
ਪਿੰਡਾਂ 'ਚ ਤਾਂ ਤਨਖਾਹ ਈਦ ਤੇ ਦੇ ਹਾਂ, ਤੇ ਜਾਂ ਈਦ 'ਤੇ ਜਿਹੜੀ ਈਦ ਵਗੈਰਾ ਇਕੱਠੀ ਹੋ ਜਾਂਦੀ।
ਹਾਂ
ਤੇ ਮੇਰੇ ਖਿਆਲ 'ਚ ਸਿੱਖੀਜ਼ਮ ਦੇ ਵਿੱਚ ਵੀ ਨਾ ਇਹੀ ਚੀਜ਼ਾਂ ਨੇ ਕਿ ਜਿਹੜੇ ਪਿੰਡਾਂ ਦੇ ਗ੍ਰੰਥੀ ਨੇ ਜਾਂ ਉਹਨਾਂ ਦੀ ਇੱਕ ਮਾਮੂਲੀ ਤਨਖਾਹ ਲਾਈ ਹੁੰਦੀ ਹੈ,
ਹਾਂ, ਕੋਈ ਵੈਲਿਊ ਇੰਨੀ ਖਾਸ ਨਹੀਂ ਦਿੱਤੀ ਜਾ ਰਹੀ ਉਹਨਾਂ ਨੂੰ।
ਹਾਂਜੀ। ਤੇ ਲੇਕਿਨ ਮੇਰੇ ਹਿਸਾਬ ਨਾਲ ਜਿਹੜੇ ਮਜ਼ਹਬ ਦੇ ਲੋਕ ਨੇ ਨਾ, ਇਹਨਾਂ ਨੂੰ ਵੀ ਵੈਲਿਊ ਅਗਰ ਤੁਸੀਂ ਇਹਨਾਂ ਨੂੰ ਦਿਓਗੇ ਤੇ ਇਹ ਅੱਛੇ ਤਰੀਕੇ ਨਾਲ ਕੰਮ ਕਰਨਗੇ ਨਾ। ਜਦੋਂ ਇਹਨਾਂ ਨੂੰ ਘਰ ਦੀ ਫਿਕਰ ਖਤਮ ਹੋਏਗੀ ਤੇ ਫਿਰ ਮਜ਼ਹਬ ਦਾ ਪ੍ਰਚਾਰ ਸਹੀ ਤਰੀਕੇ ਨਾਲ ਕਰ ਸਕਣਗੇ ਨਾ।
ਬਿਲ ਬਿਲਕੁਲ ਸਹੀ ਗੱਲ ਕਰ ਰਹੇ ਹੋ ਤੁਸੀਂ।
ਹਾਂਜੀ
ਇਸੇ ਤਰ੍ਹਾਂ ਹੀ ਹੈ ਕਿ ਅਗਰ ਉਹ ਕਹਿੰਦੇ ਨਾ ਕਿ ਅਗਰ ਢਿੱਡ ਖਾਲੀ ਹੋਵੇ ਨਾ, ਮਿਹਦਾ ਖਾਲੀ ਹੋਵੇ, ਤੇ ਨਮਾਜ਼ ਦੇ ਵਿੱਚ ਤੁਹਾਨੂੰ ਕੋਈ ਸਰੂਰ ਨਹੀਂ ਆਉਂਦਾ ਤੇ ਨਾ ਹੀ ਤੁਹਾਡਾ ਕੋਈ ਲਿੰਕ ਬਣਦਾ ਰੱਬ ਦੇ ਨਾਲ।
ਹਾਂਜੀ। ਹੂੰ ਲਿੰਕ ਬਣ ਰੱਬ ਨੇ ਵਾਅਦਾ ਕਿਹਾ ਕਿ ਅਗਰ ਤੁਸੀਂ ਤੁਹਾਡਾ ਤੁਹਾਨੂੰ ਭੁੱਖ ਲੱਗੀ ਹੈ ਜਾਂ ਵਾਸ਼ਰੂਮ ਹੈ ਜਾਂ ਤੁਹਾਨੂੰ ਕਜ਼ਾਏ ਹਾਜਤ ਦਾ ਮਸਲਾ ਹੈ ਜਾਂ ਤੁਸੀਂ ਤੁਹਾਨੂੰ ਭੁੱਖ ਬਹੁਤ ਜ਼ਿਆਦਾ ਲੱਗੀ, ਤਾਂ ਤੁਸੀਂ ਨਮਾਜ਼ ਵੀ ਨਾ ਪੜ੍ਹੋ, ਖਾਣਾ ਪਹਿਲੇ ਖਾ ਲਓ ਤੇ ਨਮਾਜ਼ ਬਾਅਦ 'ਚੋਂ ਪੜ੍ਹ ਲਓ।
ਤੇ ਹਾਂ, ਖਾਣਾ ਖਾ ਲਓ ਪਹਿਲਾਂ ਤਾਂ ਕਿ ਮਤਲਬ ਮੇਰੇ ਕਹਿਣ ਦਾ ਮਤਲਬ ਇਹ ਸੀ ਕਿ ਇੱਕ ਬੰਦਾ ਜਿਹੜਾ ਸਾਰੀ ਦਿਹਾੜੀ ਦਿਹਾੜੀ ਕਰਦਾ ਹੀ ਆਈ ਆ, ਉਹ ਅਗਰ ਹਜ਼ਾਰ ਰੁਪਈਆ ਕਮਾਉਂਦਾ ਤੇ ਉਹ ਸ਼ਾਮ ਨੂੰ ਕੀ ਨਮਾਜ਼ ਪੜ੍ਹੇਗਾ ਤੇ ਉਹ ਕੀ ਰੱਬ ਨੂੰ ਯਾਦ ਕਰੇਗਾ?
ਇਹ ਨਾ ਕਿ ਵੀ ਖਾਣਾ ਅੱਗੇ ਰੱਖਿਆ ਤੇ ਹਾਂਜੀ ਸਹੀ।
ਉਹਦੇ ਤੇ ਭਾਈ ਆਪਣੇ ਉਹ ਜਿਹੜੇ ਜ਼ਰਬਾਂ ਤਕਸੀਮਾਂ ਘਰ ਦੀਆਂ ਹੀ ਵੱਜੀਆਂ ਹੋਈਆਂ ਖਰਚਿਆਂ ਦੀਆਂ।
ਹਾਂਜੀ।
ਇਸੇ ਤਰ੍ਹਾਂ ਜਿਹੜੇ ਗ੍ਰੰਥੀ ਨੇ ਜਾਂ ਜਿਹੜੇ ਮਸਜਿਦਾਂ ਦੇ ਆਮ ਛੋ- ਪਿੰਡਾਂ 'ਚ ਇਮਾਮ ਨੇ, ਉਹਨਾਂ ਦਾ ਫੁੱਲ ਪ੍ਰੋਟੋਕੋਲ ਦੇ ਨਾਲ ਉਹਨਾਂ ਨੂੰ ਇੱਕ ਤੇ ਇੱਜ਼ਤ ਦੇਣੀ ਚਾਹੀਦੀ ਹੈ, ਇੱਜ਼ਤ ਉਹਨਾਂ ਦੀ।
ਇਮਾਮ ਨੇ। ਹੂੰ ਇੱਜ਼ਤ ਉਹਨਾਂ ਦੀ ਜ਼ਿਆਦਾ ਹੋਣੀ।
ਤੇ ਦੂਸਰਾ ਇਹ ਕਿ ਕਿ ਉੱਥੇ ਮਸਜਿਦ 'ਚ ਉਹ ਗੁਰਦੁਆਰੇ 'ਚ ਵੀ ਉਹੀ ਕੁਰਾਨ ਪਾਕ ਹੈ, ਯਾਨੀ ਕਿ ਉਹ ਯਾਨੀ ਕਿ ਉਹਦਾ ਵੀ ਉਹੀ ਹੁਕਮ ਹੈ ਤੇ ਵੱਡੇ ਗੁਰਦੁਆਰੇ 'ਚ ਜਾਂ ਵੱਡੀ ਮਸਜਿਦ 'ਚ ਵੀ ਉਹੀ ਹੁਕਮ ਲਾਗੂ ਹੁੰਦਾ।
ਹੂੰ ਹੂੰ, ਹਾਂਜੀ। ਹੂੰ ਹਾਂਜੀ, ਉਸ ਚੀਜ਼ ਦੀ ਵੈਲਿਊ
ਤੇ ਫਿਰ ਫਰਕ ਕਿਉਂ ਕਰਦੇ ਨੇ ਲੋਕ?
ਫਰਕ ਇਸ ਤਰ੍ਹਾਂ ਨਾ ਕਿ ਮੇਰੇ ਖਿਆਲ 'ਚ ਇਹਦੇ 'ਚ ਜਾਂ ਤਾਂ ਅਦਾਰਾ ਹੋਣਾ ਚਾਹੀਦਾ ਇੱਕ ਸਟੈਬਲਿਸ਼ ਇਸ ਕੰਮ ਵਾਸਤੇ, ਜਿਹੜਾ ਕਿ ਸਾਰਿਆਂ ਦੀ ਤਨਖਾਹ ਇੱਕ ਬਰਾਬਰ ਰੱਖੇ।
ਹਾਂ, ਬਿ- ਬਿਲਕੁਲ।
ਬਾਕੀ ਕੈਟਾਗਰਾਈਜ਼ ਨਾ ਕਿ ਇੱਕ ਇਲਮ ਨੌਲੇਜ ਵੀ ਹੁੰਦਾ।
ਹਾਂ,
ਮਿਸਾਲ ਕਿ ਇੱਕ ਬੰਦੇ ਦੀ ਆਵਾਜ਼ ਬਹੁਤ ਅੱਛੀ ਹੈ, ਇੱਕ ਇਲਮ ਹੈ, ਨੌਲੇਜ ਹੈ, ਲੋਕ ਉਹਨੂੰ ਬਹੁਤ ਜ਼ਿਆਦਾ ਪਸੰਦ ਕਰਨ ਲੱਗ ਪਏ ਨੇ, ਤੇ ਫਿਰ ਉਹਨੂੰ ਕਿ ਚਲੋ ਜੀ ਉਹਦਾ ਕੋਈ ਜਿਵੇਂ ਤਰੱਕੀ ਕਰ ਲਓ ਜਾਂ ਉਹਦੀ ਤਨਖਾਹ 'ਚ ਕਮੀ ਪੇਸ਼ੀ ਜ਼ਿਆਦਾ ਹੋ ਜਾਣੀ ਚਾਹੀਦੀ। ਲੇਕਿਨ ਇੰਨਾ ਕੁ ਹੋਣਾ ਚਾਹੀਦਾ ਕਿ ਉਹਨੂੰ ਇਹ ਫਿਕਰ ਨਾ ਹੋਵੇ, ਉਹਨੂੰ ਆਪਣੇ ਮਜ਼ਹਬ ਦੀ ਦੀਨ ਦੀ ਫਿਕਰ ਹੋਵੇ, ਉਹਨੂੰ ਰੋਜ਼ੀ ਦੀ ਫਿਕਰ ਨਾ ਹੋਵੇ।
ਸਹੀ ਗੱਲ ਕਰ ਰਹੇ ਹੋ ਤੁਸੀਂ।
ਉਹਨੂੰ ਨਮਾਜ਼ ਰੋਜ਼ੇ ਦੀ ਫਿਕਰ ਹੋਵੇ, ਉਹਨੂੰ ਗ੍ਰੰਥਾਂ ਦੀ ਫਿਕਰ ਹੋਵੇ, ਨਾ ਕਿ ਰੋਜ਼ੀ ਦੀ ਫਿਕਰ ਹੋਵੇ।
ਅੱਛਾ ਅ- ਅ- ਅੱਛਾ ਪੈਗਾਮ ਇਹ ਦਿੱਤਾ dhadrian wale ਨੇ, ਬਹੁਤ ਖੂਬਸੂਰਤ ਹੈ ਕਿ ਇਸ ਤਰ੍ਹਾਂ ਹੋਣਾ ਚਾਹੀਦਾ।
ਹਾਂਜੀ ਹਾਂਜੀ, ਤੇ ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ, ਸਾਨੂੰ ਦਿਓ ਇਜਾਜ਼ਤ। ਵੀਡੀਓ ਅੱਛੀ ਸੀ ਪਰ ਸ਼ਾਰਟ ਜਿਹੀ ਸੀ। ਤੇ ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ। ਅੱਲਾਹ।
ਅੱਲਾਹ ਨਿਗਹਿ।